ਹਾਂਜੀ ਦੋਸਤੋ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਆਏ ਦਿਨ ਕੋਈ ਨਾ ਕੋਈ ਬੱਚੇ ਦੀ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਹੀ ਰਹਿੰਦੀ ਹੈ, ਜਿਨ੍ਹਾਂ ਵਿੱਚ ਕੁਝ ਬੱਚੇ ਅਜਿਹੀਆਂ ਸ਼ਰਾਰਤਾਂ ਕਰਦੇ ਨੇ ਜਿਨ੍ਹਾਂ ਨੂੰ ਵੇਖ ਕੇ ਵੱਡੇ ਵੱਡਿਆਂ ਦੀ ਬੋਲਤੀ ਬੰਦ ਹੋ ਜਾਂਦੀ ਹੈ। ਤੇ ਹੁਣ ਉਸੇ ਤਰ੍ਹਾਂ ਦੀ ਆ ਇੱਕ ਛੋਟੀ ਜਿਹੀ ਬੱਚੀ ਦੀ ਵੀਡੀਓ ਵਾਇਰਲ ਹੋ ਰਹੀ ਹੈ। ਇਸ ਵੀਡੀਓ ਵਿੱਚ ਜਦੋਂ ਇੱਕ ਪਿਤਾ ਆਪਣੀ ਛੋਟੀ ਬੱਚੀ ਨੂੰ ਕੁਝ ਸਵਾਲ ਪੁੱਛਦਾ ਹੈ ਤਾਂ ਅੱਗੋਂ ਜੋ ਜਵਾਬ ਇਹ ਬੱਚੀ ਆਪਣੇ ਪਿਤਾ ਨੂੰ ਦਿੰਦੀ ਹੈ, ਉਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ। ਤੁਸੀਂ ਵੀ ਦੇਖੋ ਇਹ ਪੂਰੀ ਵੀਡੀਓ।
ਪਾਪਾ ਕੀ ਕਹਿ ਕੇ ਬੁਲਾਉਂਦੇ ਐ? ਸ਼ੇਰ ਪੁੱਤ। ਤੇ ਨਾਨੀ ਕੀ ਕਹਿੰਦੀ ਐ? ਕੀ ਕਹਿੰਦੀ ਐ? ਫੁੰਗਰੀ। ਤੇ ਦਾਦੀ? ਥਾਪਾ। ਤੇ ਮਾਮਾ?
ਦੇਵਾ।
ਡਿਬਰਾ। ਤੇ ਮੰਮਾ ਕੀ ਕਹਿੰਦੀ ਐ?
ਮਿੱਠੀ ਜੀ।
ਤੇ ਪਾਪਾ ਕੀ ਕਹਿੰਦੇ ਐ?
ਸ਼ੇਰ ਪੁੱਤ।
ਸ਼ੇਰ ਪੁੱਤ।